ਭਾਰਤੀ ਚੋਣ ਕਮਿਸ਼ਨ ਵੱਲੋਂ ਲੋਕ ਸਭਾ ਚੋਣਾਂ ਦੀ ਤਾਰੀਖ ਹੋਈ ਤੈਅ। ਚੋਣ ਕਮਿਸ਼ਨ ਵੱਲੋਂ ਇਕ ਜੂਨ ਨੂੰ ਕਰਵਾਈਆਂ ਜਾਣਗੀਆਂ ਲੋਕ ਸਭਾ ਦੀਆਂ ਚੋਣਾਂ ਅਤੇ ਨਤੀਜੇ ਆਉਣਗੇ ਚਾਰ ਨੂੰ, ਜਿਸ ਦੇ ਚਲਦੇ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਅਤੇ ਚੋਣ ਅਧਿਕਾਰੀ ਘਨਸ਼ਾਮ ਥੋਰੀ ਨੇ ਮੀਡੀਆ ਨਾਲ ਕੀਤੀ ਗੱਲਬਾਤ।
ਔਰ ਐਸਐਸਪੀ ਰੂਰਲ ਕੇ ਸਾਥ ਜਿਹੜਾ ਸਾਡੇ ਅ, ਵਿਚਾਰ ਵਟਾਂਦਰਾ ਚੱਲਦਾ ਰਹਿੰਦਾ ਹੈ, ਉਹਦੇ ਵਿੱਚ ਅਸੀਂ ਆਇਡੈਂਟੀਫਾਈ ਕੀਤੇ ਹੈ ਤਿੰਨ ਸੌ ਅਠਾਈ ਲੋਕੇਸ਼ਨਾਂ ਨੂੰ ਅਸੀਂ ਵਲਨਰੇਬਲ ਆਇਡੈਂਟੀਫਾਈ ਕੀਤਾ ਹੈ, ਜਿਹਦੇ ਹੇਠਾਂ ਪੰਜ ਸੌ ਅਠੱਤਰ ਜਿਹੜੇ ਬੂਥ ਹੈਗੇ ਜ਼ਿਲ੍ਹੇ ਦੇ ਵਿੱਚ, ਉਹ ਵਲਨਰੇਬਲ ਨੇ। ਸੋ ਬੇਸਿਕਲੀ ਉੱਥੇ ਇਹ ਹੈ ਵੀ ਜਿੱਥੇ ਕੋਈ ਲੜਾਈ ਝਗੜੇ ਦਾ ਖਤਰਾ ਬਣਿਆ ਹੋਇਆ, ਕੋਈ ਸੱਤ ਇਕਵੰਜਾ ਦੇ ਪਰਚੇ ਚੱਲ ਰਹੇ ਨੇ, ਜਿੱਥੇ ਕੋਈ ਕਿਸੇ ਬੰਦੇ ਨੂੰ ਅ, ਉਹ ਮਤਲਬ ਪ੍ਰੀਵੈਂਟ ਕਰ ਸਕਦਾ ਹੈ from exercise of free and fair franchise. So criticality ਦਾ ਜਿਹੜਾ ਕ੍ਰਾਈਟੇਰੀਆ, ਉਹ ਇਹ ਹੁੰਦਾ ਹੈ ਵੀ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਬੂਥ ਦੇ ਵਿੱਚ ਬੇਸਿਕਲੀ ਨੱਬੇ ਪਰਸੈਂਟ ਤੋਂ ਵੱਧ ਪੋਲਿੰਗ ਹੋਈ ਹੋਵੇ ਐਂਡ ਇੱਕੋ ਹੀ ਕੈਂਡੀਡੇਟ ਨੂੰ ਪਚੱਤਰ ਪਰਸੈਂਟ ਤੋਂ ਵੱਧ VOTING ਵੋਟਾਂ ਮਿਲੀਆਂ ਹੋਣ। ਉਹ ਵੀ ਇਸ ਟਾਈਪ ਦਾ ਵੀ ਇੱਕ ਬੂਥ ਉਸ ਬੇਸਿਸ ਤੇ ਤੇ ਇੱਕ ਬੂਥ ਜਿਹੜਾ ਹੈ ਪਾਸਟ ਇਲੈਕਟੋਰਲ ਵਾਇਲੈਂਸ ਦੇ ਉੱਤੇ ਕ੍ਰਿਟੀਕਲ ਕੀਤਾ ਗਿਆ। ਸੋ ਦੋ ਬੂਥ ਨੇ ਜਿਹੜੇ ਉਹ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਹਾਲ ਦੀ ਘੜੀ ਕ੍ਰਿਟੀਕਲ ਕੀਤੇ ਗਏ ਨੇ। ਸੋ ਉੱਦਾਂ ਹੀ ਜਿਹੜੇ ਸਾਡੇ ਸਾਰੇ ਬੂਥ ਨੇ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਕਈ ਨਵੇਂ-ਨਵੇਂ ਉਪਰਾਲੇ ਨੇ, ਤੇ ਇਸ ਵਾਰ ਜਿਹੜੇ ਗਿਆਰਾਂ ਵਿਧਾਨ ਸਭਾ ਹਲਕੇ ਪੈਂਦੇ ਨੇ ਅ, ਜਿਹੜੇ ਡਿਸਟ੍ਰਿਕਟ ਦੇ ਵਿੱਚ, ਉੱਥੇ ਅਸੀਂ ਗਿਆਰਾਂ all women managed polling station ਬਣਾਵਾਂਗੇ। ਉਸ ਤੋਂ ਇਲਾਵਾ ਗਿਆਰਾਂ ਬੂਥ ਇੱਦਾਂ ਦੇ ਬਣਨਗੇ ਜਿਹੜੇ ਟੋਟਲੀ ਹੀ ਦਿਵਿਆਂਗ ਵੋਟਰਸ ਦੇ ਨਾਲ ਉਹਨਾਂ ਨੂੰ ਮੈਨ ਕੀਤਾ ਜਾਊਗਾ। ਉਸ ਤੋਂ ਇਲਾਵਾ ਮਾਡਲ ਬੂਥ ਵੀ ਹਰੇਕ ਅਸੈਂਬਲੀ ਕਨਸਟੀਟੂਐਂਸੀ ਦੇ ਵਿੱਚ ਦਸ ਦਸ ਬੂਥ ਜਿਹੜੇ ਆ ਮਾਡਲ ਪੋਲਿੰਗ ਸਟੇਸ਼ਨ, ਜਿੱਥੇ ਤੁਸੀਂ ਦੇਖੋਗੇ ਵੀ ਕੋਈ ਢੋਲੀ ਆ ਰਿਹਾ ਹੈ, ਢੋਲੀ ਢੋਲ ਵਜਾ ਰਿਹਾ ਹੈ, ਗੁਬਾਰੇ ਲੱਗੇ ਹੋਏ ਨੇ, welcome ਹੋ ਰਿਹਾ ਹੈ, ਸੋ ਸਪੈਸ਼ਲਾਈਜ਼, ਸੋ ਉਹ ਇੱਕ ਸੌ ਦਸ ਜਿਹੜੇ ਹੈ ਮਾਡਲ ਪੋਲਿੰਗ ਸਟੇਸ਼ਨ ਜ਼ਿਲ੍ਹੇ ਦੇ ਵਿੱਚ ਬਣਾਏ ਜਾਣਗੇ। ਉੱਦਾਂ ਹੀ ਇੱਕ ਯੰਗ ਇਲੈਕਟਰਸ ਦੇ ਰਾਹੀਂ ਯੂਥ ਮੈਨੇਜ ਪੋਲਿੰਗ ਸਟੇਸ਼ਨ, ਉਹ ਵੀ ਇੱਕ ਪਰ ਅਸੈਂਬਲੀ ਕਨਸਟੀਟੂਐਂਸੀ ਗਿਆਰਾਂ ਇੱਦਾਂ ਦੇ ਯੂਥ ਮੈਨੇਜ ਪੋਲਿੰਗ ਸਟੇਸ਼ਨ ਵੀ ਅਮ, ਅ, ਅਸੀਂ ਆਰਗੇਨਾਈਜ਼ ਕਰਾਂਗੇ। ਬਾਕੀ ਜਿਹੜਾ ਹੈਗਾ ਸਾਡਾ ਐਮਸੀਐਮਸੀ ਸੈੱਲ, ਜਿਹੜਾ ਮੀਡੀਆ ਨੂੰ ਸਾਰਾ ਮੋਨੀਟਰਿੰਗ ਕਰਦਾ ਹੈ, ਸੋਸ਼ਲ ਮੀਡੀਆ ਨੂੰ ਮੋਨੀਟਰ ਕਰਦਾ, ਉਹ ਵੀ ਸਾਡਾ ਐਕਟੀਵੇਟ ਹੋ ਚੁੱਕਿਆ ਹੈ। ਸਾਡੀ ਉੱਨੀ ਸੌ ਪੰਜਾਹ ਦੀ ਹੈਲਪਲਾਈਨ ਵੀ ਆਪਰੇਸ਼ਨਲ ਹੋ ਚੁੱਕੀਆਂ ਨੇ। ਇਸ ਟਾਈਮ ਜਿੱਦਾਂ ਹੀ ਇਲੈਕਸ਼ਨ ਅਨਾਉਂਸਮੈਂਟ ਹੁੰਦਾ ਤਾਂ ਫਲਾਈਂਗ ਸਕੁਆਡ ਆਪਰੇਸ਼ਨਲ ਹੋ ਜਾਂਦੇ ਹੈ ਐਟ the rate of ਤਿੰਨ ਫਲਾਈਂਗ ਸਕੁਆਡ ਪਰ ਅਸੈਂਬਲੀ ਕਨਸਟੀਟੂਐਂਸੀ ਤੋਂ। ਇਸ ਟਾਈਮ ਤੇਤੀ ਫਲਾਈਂਗ ਸਕੁਆਡ ਦੀ ਟੀਮ ਆਪਰੇਸ਼ਨਲ ਹੋ ਚੁੱਕੀਆਂ ਨੇ। ਇਸ ਤੋਂ ਇਲਾਵਾ ਜਿਹੜੀ ਸਟੈਟਿਕ ਸਰਵੇਲੈਂਸ ਟੀਮਾਂ ਨੇ, ਜਿਹੜਾ ਤੁਸੀਂ ਦੇਖਿਆ ਨਾਕਾਬੰਦੀ ਕਰਕੇ ਸਟੈਟਿਕ ਤੌਰ ਤੇ ਜਿਹੜੀ ਚੈਕਿੰਗ ਹੁੰਦੀ ਹੈ, ਉਹ ਬੇਸਿਕਲੀ ਆਪਰੇਸ਼ਨਲ ਹੁੰਦੀ ਹੈ ਜਦੋਂ ਸਾਡਾ ਨੋਟੀਫਿਕੇਸ਼ਨ ਹੋ ਜਾਂਦਾ ਹੈ, ਜਿਸ ਦਿਨ ਤੋਂ ਅਸੀਂ ਨੋਮੀਨੇਸ਼ਨ ਪ੍ਰੋਸੈਸ ਚਾਲੂ ਕਰ ਦੇਣਾ ਹੈ। ਤਾਂ ਸਟੈਟਿਕ ਸਰਵੇਲੈਂਸ ਟੀਮਾਂ ਫਾਰਮ ਹੋ ਚੁੱਕੀਆਂ ਨੇ। ਤੋਂ ਤੇਤੀ ਟੀਮਾਂ, ਤੇਤੀ ਇੰਟੂ ਤਿੰਨ, because ਅੱਠ ਅੱਠ ਘੰਟੇ ਕੰਮ ਕਰਦੀਆਂ, ਤਾਂ ਨੜਿਨਵੇਂ ਟੀਮਾਂ ਜਿਹੜੀ ਹੈਗੀ flying squad the and ninety nine teams ਜਿਹੜੀ ਹੈਗੀ ਸਟੈਟਿਕ ਸਰਵੇਲੈਂਸ ਟੀਮਸ, ਇਹ ਸਾਰੀ ਆਪਰੇਸ਼ਨਲ ਹੋ ਜਾਣਗੀਆਂ।
ਇਸ ਤੋਂ ਇਲਾਵਾ ਜਿਹੜੀ ਵੱਖ-ਵੱਖ ਟੀਮਾਂ ਹੁੰਦੀਆਂ ਨੇ, ਜਿਹੜਾ ਅਮ, ਜਿੱਦਾਂ ਕੋਈ ਰੈਲੀ ਹੋ ਰਹੀ ਹੈ, ਉਹਦੇ ਵਿੱਚ ਵੀਡੀਓ ਵਿਊਇੰਗ ਟੀਮ ਐਂਡ ਉਸ ਤੋਂ ਬਾਅਦ ਅਕਾਊਂਟਿੰਗ ਟੀਮ, ਉਹਦਾ ਖਰਚੇ ਸੰਬੰਧੀ ਟੀਮ, ਇਹ ਸਾਰੀ ਟੀਮਸ ਵੀ ਸਾਰੀ ਫਾਰਮੇਸ਼ਨ ਹੋ ਚੁੱਕੀਆਂ ਨੇ। ਜਿੱਥੇ ਤੱਕ ਸਾਡੀ ਮਸ਼ੀਨਾਂ ਦਾ ਸਵਾਲ ਹੈ, B U, C U, V V PAT, ਉਹ ਸਾਨੂੰ ਤਕਰੀਬਨ ਜਿਹੜੀ ਹੈਗੀ ਪੱਚੀ ਸੌ ਤਰੇਹਠ ਬੀ ਯੂ ਤੇ ਸੀ ਯੂ ਦੀ ਲੋੜ ਹੈ ਐਂਡ ਸਤਾਈ ਸੌ ਚੁਹੱਤਰ ਵੀ ਵੀ ਪੈਟ ਦੀ ਲੋੜ ਹੈ ਐਸ ਪਰ ਤੀਹ ਪਰਸੈਂਟ ਰਿਜ਼ਰਵ, ਕਿਉਂਕਿ ਉਹਦੇ ਵਿੱਚ ਜਿੰਨੇ ਬੂਥ ਨੇ, ਵੀਹ ਪਰਸੈਂਟ ਵੀਹ ਪਰਸੈਂਟ ਦਾ ਰਿਜ਼ਰਵ ਬੀ ਯੂ ਤੇ ਸੀ ਯੂ ਦੇ ਵਿੱਚ ਹੁੰਦਾ ਹੈ ਤੇ ਵੀ ਵੀ ਪੈਟ ਦਾ ਜਿਹੜਾ ਰਿਜ਼ਰਵ ਹੁੰਦਾ ਉਹ ਤੀਹ ਪਰਸੈਂਟ ਤੇ ਹੁੰਦਾ। So we have sufficient number and ਸਾਰਿਆਂ ਦੀ ਜਿਹੜੀ ਫਸਟ ਲੈਵਲ ਚੈਕਿੰਗ ਹੁੰਦੀ ਹੈ, ਉਹ ਹੋ ਚੁੱਕੀ ਹੈ। ਸੋ ਇਹਦੇ as far as machines are concerned, ਉਹ ਸਾਡੇ ਕੋਲ ਸਫੀਸ਼ੀਐਂਟ ਕੁਆਂਟੀਟੀ ਦੇ ਵਿੱਚ ਅਵੇਲੇਬਲ ਨੇ। ਸਾਡੇ ਕੋਲ ਜਿਹੜੀ ਸਟਾਫ ਦੀ ਵੀ ਅਵੇਲੇਬਿਲਿਟੀ ਹੈ, ਤਕਰੀਬਨ ਜਿਹੜੇ ਟੋਟਲ ਸਾਨੂੰ ਪ੍ਰੀਸਾਈਡਿੰਗ ਆਫੀਸਰ ਚਾਹੀਦੇ ਨੇ ਪੱਚੀ ਸੌ ਇਕਵੰਜਾ ਐਂਡ ਉੱਦਾਂ ਹੀ A P R O similar number, and ਇਹ ਟੋਟਲ ਮਿਲਾ ਕੇ ਸਾਨੂੰ ਲਗਭਗ ਦਸ ਹਜ਼ਾਰ ਦੋ ਸੌ ਚਾਰ ਦੇ ਆਸ-ਪਾਸ ਸਟਾਫ ਤਾਂ ਨਿਰੋਲ ਪੋਲ ਪੋਲਿੰਗ ਬੂਥ ਦੇ ਉੱਤੇ ਹੀ ਚਾਹੀਦਾ ਹੈ। ਉਸ ਤੋਂ ਇਲਾਵਾ ਬੀ ਐਲ ਓ ਦੀ ਗਿਣਤੀ ਹੋ ਗਈ, ਮਾਈਕਰੋ ਆਬਜ਼ਰਵਰ ਵੀ ਹੋਣਗੇ ਤੇ ਇਸ ਤੋਂ ਇਲਾਵਾ ਜਿਹੜੇ ਏ ਆਰ ਓ ਨੇ, ਉਹ ਏ ਆਰ ਓ ਦੇ ਦਫ਼ਤਰ ਵੀ, ਹਰੇਕ ਏ ਆਰ ਓ ਦੇ ਦਫ਼ਤਰ ਦੋ ਸੌ ਤਿੰਨ ਸੌ ਬੰਦੇ ਇਲੈਕਸ਼ਨ ਦੇ ਵਿੱਚ ਇਨਵੋਲਵ ਰਹਿੰਦੇ ਨੇ। ਤਕਰੀਬਨ ਸਾਨੂੰ ਪੰਦਰਾਂ ਸੋਲਾਂ ਹਜ਼ਾਰ ਜਿਹੜੇ ਹੈਗੇ ਸਿਵਲ ਪਰਸੋਨਲ ਇਸ ਦੇ ਵਿੱਚ ਚਾਹੀਦੇ ਆ ਐਂਡ ਸਾਡੇ ਕੋਲ ਇਸ ਟਾਈਮ ਜਿਹੜਾ ਡੇਟਾਬੇਸ ਦੇ ਵਿੱਚ ਤੇਈ ਹਜ਼ਾਰ ਪੰਜ ਸੌ ਬੰਦੇ ਅਵੇਲੇਬਲ ਨੇ। ਸੋ ਮੈਨ ਪਾਵਰ ਨੂੰ ਲੈ ਕੇ ਵੀ ਅਸੀਂ ਬਾਈ ਐਂਡ ਲਾਰਜ ਸਾਡੀ ਤਿਆਰੀ ਹੈ।